ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ। ਅੱਜ ਤੁਹਾਡੇ ਨਾਲ Ludhiana ਸ਼ਹਿਰ ਦੀ ਖਬਰ ਸਾਂਝੀ ਕਰਨ ਜਾ ਰਹੇ ਹਾਂ, ਜਿੱਥੇ Ludhiana ਦੇ ਖੁੱਡ ਮੁਹੱਲੇ ਵਿੱਚ ਇੱਕ ਬਹੁਤ ਹੀ ਭਿਆਨਕ ਹਾਦਸਾ ਵਾਪਰਿਆ, ਜਿਸ ਨਾਲ ਚਾਰੇ ਪਾਸੇ ਸਨਸਨੀ ਫੈਲੀ ਹੋਈ ਹੈ। ਦੱਸ ਦਈਏ ਕਿ ਇੱਕ ਤੇਜ਼ ਰਫ਼ਤਾਰ ਵਰਨਾ ਗੱਡੀ ਨੇ ਇੱਕ ਦੁਕਾਨ ਵਿੱਚ ਟੱਕਰ ਮਾਰ ਦਿੱਤੀ। ਦੱਸਿਆ ਜਾ ਰਿਹਾ ਹੈ ਕਿ ਇਹ ਗੱਡੀ ਇੱਕ 14 ਸਾਲ ਦਾ ਬੱਚਾ ਚਲਾ ਰਿਹਾ ਸੀ, ਜਿਸ ਨਾਲ ਇੱਕ ਹੋਰ ਬੱਚਾ car ਵਿੱਚ ਮੌਜੂਦ ਸੀ। ਦੱਸਿਆ ਜਾ ਰਿਹਾ ਹੈ ਕਿ ਗੱਡੀ ਦੁਕਾਨ ਵਿੱਚ ਵੱਜ ਕੇ ਪਲਟ ਗਈ, ਪਰ ਗਨੀਮਤ ਇਹ ਰਹੀ ਹੈ ਕਿ ਜਾਨੀ ਨੁਕਸਾਨ ਤੋਂ ਤਾਂ ਬਚਾ ਰਿਹਾ, ਪਰ ਦੁਕਾਨ ਕਾਫੀ ਨੁਕਸਾਨੀ ਗਈ ਹੈ। ਇਸ ਵੱਡੇ ਹਾਦਸੇ ਦੀਆਂ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਹਨ। ਜ਼ਿਕਰਯੋਗ ਹੈ ਕਿ ਮਾਂ-ਬਾਪ ਤੇ ਵੀ ਵੱਡੇ ਸਵਾਲ ਨੇ ਕਿ ਇੰਨੀ ਘੱਟ ਉਮਰ ਵਿੱਚ ਬੱਚਿਆਂ ਨੂੰ ਵਹੀਕਲਸ ਚਲਾਉਣ ਲਈ ਕਿਉਂ ਦਿੰਦੇ ਨੇ। ਜਾਣਕਾਰੀ ਦਿੰਦਿਆਂ ਸੁਰਜੀਤ ਸਿੰਘ ਤੇ ਪਰਮਜੀਤ ਸਿੰਘ ਦੁਕਾਨ ਮਾਲਕਾਂ ਨੇ ਦੱਸਿਆ ਕਿ ਗੱਡੀ ਬਹੁਤ ਹੀ ਤੇਜ਼ ਸਪੀਡ ਨਾਲ ਆ ਕੇ ਦੁਕਾਨ ਵਿੱਚ ਵੱਜੀ ਤੇ ਪਲਟ ਗਈ। ਆਸ-ਪਾਸ ਦੇ ਲੋਕਾਂ ਨੇ ਗੱਡੀ ਨੂੰ ਸਿੱਧਾ ਕੀਤਾ, ਕਿਉਂਕਿ ਗੱਡੀ ਵਿੱਚੋਂ ਧੂੰਆਂ ਨਿਕਲਣ ਲੱਗ ਗਿਆ ਸੀ ਤੇ ਅੱਗ ਲੱਗਣ ਦਾ ਵੀ ਡਰ ਸੀ। ਨਾਲ ਦੀ ਨਾਲ ਉਹਨਾਂ ਨੇ ਇਹ ਵੀ ਦੱਸਿਆ ਹੈ ਕਿ ਬੱਚਿਆਂ ਨੂੰ ਬੜੀ ਹੀ ਮੁਸ਼ਕਿਲ ਨਾਲ ਗੱਡੀ ਵਿੱਚੋਂ ਬਾਹਰ ਕੱਢਿਆ ਗਿਆ ਤੇ ਬੱਚਿਆਂ ਦੇ ਸੱਟਾਂ ਵੀ ਵੱਜੀਆਂ ਹਨ। ਉਹਨਾਂ ਨੇ ਇਹੀ ਮੰਗ ਕੀਤੀ ਹੈ ਕਿ ਸਾਨੂੰ ਹੋਰ ਕੁਝ ਨਹੀਂ ਚਾਹੀਦਾ, ਬਸ ਬੱਚਿਆਂ ਦੇ ਮਾਤਾ-ਪਿਤਾ ਨੂੰ ਅਪੀਲ ਹੈ ਕਿ ਸਾਡੀ ਦੁਕਾਨ ਦਾ ਜਿੰਨਾ ਵੀ ਨੁਕਸਾਨ ਹੋਇਆ ਹੈ ਉਹ ਠੀਕ ਕਰਵਾ ਦੇਣ। ਪਰ ਇਹ ਹੈਰਾਨੀ ਵਾਲੀ ਗੱਲ ਹੈ ਕਿ ਮਾਤਾ-ਪਿਤਾ ਕਿਵੇਂ ਇੰਨੇ ਬੇਖੌਫ ਹੋ ਆਪਣੇ ਛੋਟੇ-ਛੋਟੇ ਬੱਚਿਆਂ ਨੂੰ ਇੰਨੀਆਂ ਵੱਡੀਆਂ ਗੱਡੀਆਂ ਫੜਾ ਦਿੰਦੇ ਹਨ। ਅਸੀਂ ਆਪਣੇ ਚੈਨਲ ਵੱਲੋਂ ਅਪੀਲ ਕਰਦੇ ਹਾਂ ਕਿ ਬੱਚਿਆਂ ਨੂੰ ਟੂ ਵੀਲਰਸ ਜਾਂ ਫੋਰ ਵੀਲਰਸ 18 ਸਾਲ ਤੋਂ ਪਹਿਲਾਂ ਨਾ ਦਿੱਤੇ ਜਾਣ, ਕਿਉਂਕਿ ਇਹ ਉਹਨਾਂ ਦੇ ਬੱਚਿਆਂ ਲਈ, ਉਹਨਾਂ ਲਈ ਤੇ ਬਾਕੀਆਂ ਲਈ ਖਤਰਾ ਪੈਦਾ ਕਰ ਸਕਦੇ ਹਨ। ਦਿਖਾਉਂਦੇ ਹਾਂ ਤੁਹਾਨੂੰ ਮੌਕੇ ਦੀਆਂ ਤਸਵੀਰਾਂ।
ਜੀ, ਮੇਰਾ ਨਾਮ ਪਰਮਜੀਤ ਸਿੰਘ ਹੈ, ਦੁਕਾਨ ਮੇਰੀ ਹੈ ਕੱਪੜੇ ਦੀ।
ਅੱਛਾ।
ਇਹ ਖੁੱਡ ਮੁਹੱਲੇ ਦੇ ਚੌਂਕ ਵਿੱਚ ਦੁਕਾਨ ਹੈ।
ਅੱਛਾ।
ਇਹ ਬੱਚਾ ਆਇਆ ਹੈ, ਉਹਨੇ ਬਹੁਤ ਸਪੀਡ ਨਾਲ ਬੱਚਾ ਆਇਆ ਚੌਂਕ ਦੇ ਵਿੱਚੋਂ।
ਵਰਨਾ ਕਾ?
ਹਾਂਜੀ, ਮੈਂ ਦੁਕਾਨ 'ਤੇ, ਦੁਕਾਨ ਦਾ ਇਹ ਮੈਨੂੰ ਨਾਮ ਨਹੀਂ ਪਤਾ ਵੈਸੇ, ਬਾਕੀ ਇਹ ਗੱਡੀ ਇੱਕਦਮ ਆਈ ਹੈ।
ਕਿਹੜੀ car ਹੈ?
ਮੈਂ ਪਿੱਛੇ ਦੁਕਾਨ 'ਤੇ ਨਹੀਂ ਹੈਗਾ ਸੀ, ਡੈਡੀ ਮੇਰੇ ਦੁਕਾਨ 'ਤੇ ਬੈਠੇ ਸੀਗੇ ਅਤੇ ਇੱਕਦਮ ਗੱਡੀ ਉਲਟੀ ਹੈ।
ਠੀਕ ਹੈ।
ਗੱਡੀ ਉਲਟ ਕੇ ਸਿੱਧਾ ਮੇਰੀ ਦੁਕਾਨ 'ਤੇ ਪਹਿਲੇ ਵੱਜੀ, ਉਸ ਤੋਂ ਬਾਅਦ ਉਲਟ ਗਈ ਹੈ। ਫਿਰ ਡੈਡੀ ਨੇ ਅਤੇ ਹੋਰ ਬਾਕੀ ਬੰਦਿਆਂ ਨੇ ਮਿਲ ਕੇ ਗੱਡੀ ਚੱਕੀ ਹੈ ਅਤੇ ਬੱਚਿਆਂ ਨੂੰ ਬਚਾਇਆ।
ਠੀਕ ਹੈ।
ਅਤੇ ਉਸ ਤੋਂ ਬਾਅਦ ਗੱਡੀ ਦੀ ਵੀ ਕੰਡੀਸ਼ਨ ਦੇਖ ਲਓ ਅਤੇ ਦੁਕਾਨ ਦੇ ਵੀ ਦੇਖ ਲਓ, ਦੁਕਾਨ ਦਾ ਬਹੁਤ ਨੁਕਸਾਨ ਹੋਇਆ।
ਗੱਡੀ ਕੌਣ ਚਲਾ ਰਿਹਾ ਸੀਗਾ?
ਗੱਡੀ ਇੱਕ ਛੋਟਾ ਜਿਹਾ ਬੱਚਾ ਸੀਗਾ, 13-14 ਸਾਲ ਦਾ ਸੀਗਾ।
ਅੱਛਾ।
ਅਤੇ ਉਹਦੇ ਬੱਚੇ ਪਿੱਛੇ ਇੱਕ ਹੋਰ ਬੈਠਾ ਸੀਗਾ, ਦੋ ਬੱਚੇ ਸੀਗੇ।
ਅੱਛਾ।
ਅਤੇ ਦੋਵਾਂ ਨੂੰ ਪਿਛਲੀ ਡਿੱਕੀ ਤੋਂ ਬਾਹਰ ਕਢਵਾਇਆ ਗਿਆ ਅਤੇ ਉਹ ਇਸ ਤਰ੍ਹਾਂ ਬਾਹਰ ਨਿਕਾਲ ਕੇ ਉਹਨਾਂ ਨੂੰ ਠੀਕ, ਮਤਲਬ ਕਿ ਹੁਣ ਬੱਚੇ ਠੀਕ ਹੈ।
ਕੋਈ ਜਾਨੀ ਨੁਕਸਾਨ?
ਨਹੀਂ, ਜਾਨੀ ਨੁਕਸਾਨ ਨਹੀਂ ਹੋਇਆ, ਬੱਚੇ ਦੇ ਮਾੜੇ ਜਿਹੇ ਉਂਗਲਾਂ 'ਤੇ ਚੋਟ ਲੱਗੀ ਹੈ, ਉਹ ਮਾਂ ਪਿਓ ਨੇ ਉਹਨਾਂ ਨੂੰ ਫਿਰ ਦਵਾਈ ਦਵੂਈ ਲਵਾ ਕੇ।
ਠੀਕ ਹੈ, ਤੇ ਕੋਈ ਮਾਲੀ ਨੁਕਸਾਨ?
ਮਾਲੀ ਨੁਕਸਾਨ ਹੈ, ਮੇਰੀ ਦੁਕਾਨ ਦੇ ਸ਼ੀਸ਼ੇ ਸ਼ੂਸ਼ੇ ਸਾਰੇ ਟੁੱਟ ਗਏ ਨੇ, ਦੁਕਾਨ ਦਾ ਨੁਕਸਾਨ ਹੋਇਆ।
ਹੁਣ ਕੀ ਚਾਹੁੰਦੇ ਹੋ?
ਹੁਣ ਮੇਰਾ ਇਹ ਕਹਿਣਾ ਜੀ, ਜਿਹੜਾ ਮੇਰਾ ਨੁਕਸਾਨ ਹੋਇਆ ਉਹ ਸਹੀ ਕਰਾ ਦੇਣ ਬਸ, ਹੋਰ ਆਪਾਂ ਕੁਝ ਨਹੀਂ ਮੰਗਦੇ।
ਬਾਕੀ ਇਹ ਵੀ ਆਪਾਂ ਉਹਨਾਂ ਦੇ ਬੱਚੇ ਦੇ ਕੋਈ ਦੋਖੀ ਨਹੀਂ ਹੈਗੇ, ਉਹਨਾਂ ਦਾ ਬੱਚਾ।
ਕੀ ਹੋਇਆ? ਕੀ ਨਾਮ ਹੈ ਤੁਹਾਡਾ ਪਹਿਲਾਂ ਤਾਂ?
ਦੇਖੋ ਜੀ, ਮੇਰਾ ਨਾਮ ਸੁਰਜੀਤ ਸਿੰਘ ਹੈ।
ਅੱਛਾ, ਕਿਹੜਾ ਜਗ੍ਹਾ ਵਾ ਇਹ? ਕਿਹੜੀ ਜਗ੍ਹਾ ਵਾ ਇਹ?
ਇਹ ਖੋਡੋਂ ਲੈ ਚੌਂਕ ਹੈ।
ਅੱਛਾ, ਕੀ ਹੋਇਆ?
ਗੁਪਤਾ ਰੋਡ ਹੈ।
ਅੱਛਾ, ਕੀ ਹੋਇਆ?
ਉਹ ਗੱਡੀ ਹੈ ਇੱਧਰੋਂ ਦੀ ਆਈ ਹੈ, ਬੜੀ ਸਪੀਡ ਤੇ ਆਈ ਹੈ ਹੈਂ, ਤੇ ਨਾਲ ਹੀ ਹੈ ਕਿ ਉਹ ਗੱਡੀ ਲਿਆ ਕੇ ਉਹਨੇ ਇੱਥੇ ਮਾਰੀ ਹੈ।
ਕਿੱਥੇ?
ਇਹ ਗੱਡੀ ਇਹ ਦੁਕਾਨ ਦੇ ਵਿੱਚ, ਤੇ ਨਾਲ ਹੀ ਗੱਡੀ ਫਿਰ ਉਹ ਲੱਗੀ ਨਾ ਤੇ ਨਾਲ ਹੀ ਉਲਟ ਗਈ ਹੈ।
ਅੱਛਾ।
ਉਲਟ ਗਈ, ਫਿਰ ਬੰਦਿਆਂ ਨੇ ਰਲ ਕੇ ਖੜੀ ਕੀਤੀ ਹੈ ਤੇ ਤਾਂ ਕੀਤੀ ਹੈ ਕਿਉਂਕਿ ਧੂੰਆਂ ਨਿਕਲਣ ਲੱਗ ਗਿਆ ਸੀ, ਅੱਗ ਲੱਗ ਜਾਣੀ ਸੀ ਗੱਡੀ ਨੂੰ।
ਗੱਡੀ ਦੋ ਬੱਚੇ ਸੀਗੇ।
ਹਾਂ, ਫਿਰ ਉਹ ਜਿਹੜੇ ਦੋ ਵਿੱਚ ਬੈਠੇ ਸਨ, ਉਹਨਾਂ ਨੂੰ ਪਿੱਛੋਂ ਨਹੀਂ ਕੱਢਿਆ।
ਠੀਕ ਹੈ।
ਹਾਂ।
ਕਿੰਨੇ ਜਾਣੇ ਸੀ ਗੱਡੀ ਦੇ ਵਿੱਚ ਉਸ ਵੇਲੇ?
ਇੱਕ 12-13 ਸਾਲ ਦਾ ਮੁੰਡਾ ਹੈ ਤੇ ਇੱਕ ਉਹ ਪਿੱਛੇ ਬੈਠਾ ਸੀ ਹਿੰਦੂ ਜਿਹਾ, ਉਹ ਵੀ 14-15 ਸਾਲ ਦਾ।
ਹਾਂ। ਤੇ ਗੱਡੀ ਕੌਣ ਚਲਾ ਰਿਹਾ ਸੀਗਾ?
ਗੱਡੀ 13-14 ਸਾਲ ਦਾ ਮੁੰਡਾ, ਉਹ ਚਲਾ ਰਿਹਾ ਸੀ।
ਠੀਕ ਹੈ, ਤੇ ਸੱਟ ਲੱਗੀ ਕਿਸੇ ਦੇ?
ਹਾਂਜੀ, ਬੱਚੇ ਦੇ ਲੱਗੀ ਹੈ ਸਰ।
ਅੱਛਾ,
ਉਹ ਜਿਹੜਾ ਚਲਾ ਰਿਹਾ ਸੀ, ਉਹਦੇ ਉਂਗਲਾਂ ਤੇ ਲੱਗੀ ਹੈ।
ਕੰਟਰੋਲ ਨਹੀਂ ਹੋਇਆ ਉਹ ਗੱਡੀ ਓਵਰ ਸਪੀਡ ਸੀ?
ਉਹਦਾ ਕੰਟਰੋਲ ਨਹੀਂ ਹੈ, ਬੜੀ ਸਪੀਡ ਤੇ ਸੀ।